ਬੱਸ ਅੱਡੇ ਦੀ ਛੱਤ ਤੇ ਚੜ੍ਹ ਕੇ ਕੁੜੀ ਨੇ ਕੀਤਾ ਹਾਈ ਵੋਲਟੇਜ ਡਰਾਮਾ। ਇੱਕ ਤਾਂ ਚੜ੍ਹ ਗਈ ਛੱਤ ਤੇ ਤੇ ਉੱਚੀ ਉੱਚੀ ਆਪਣਾ ਨੰਬਰ ਬੋਲਣ ਲੱਗ ਪਈ। ਸਾਰੀ ਭੀੜ ਦੇਖ ਕੇ ਹੈਰਾਨ ਕਿ ਮਾਮਲਾ ਅਸਲ ਵਿੱਚ ਹੈ ਕੀ। ਜੀ ਹਾਂ, ਇੱਕ ਕੁੜੀ ਜਿਸ ਦੇ ਹੱਥਾਂ ਵਿੱਚ ਚੂੜਾ ਪਾਇਆ ਹੋਇਆ ਹੈ, ਇਹ ਬੱਸ ਅੱਡੇ ਦੀ ਛੱਤ ਤੇ ਜਾ ਕੇ ਚੜ੍ਹ ਜਾਂਦੀ ਹੈ ਤੇ ਉੱਚੀ ਉੱਚੀ ਆਪਣਾ ਨੰਬਰ ਲਿਖਾਉਣਾ ਸ਼ੁਰੂ ਕਰ ਦਿੰਦੀ ਹੈ। ਨੰਬਰ ਲਿਖਾਉਣ ਪਿੱਛੇ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਦਰਅਸਲ ਇਸ ਕੁੜੀ ਦੀ ਆਪਣੇ ਸਹੁਰਿਆਂ ਨਾਲ ਬਣਦੀ ਨਹੀਂ, ਆਪਣੇ ਪਤੀ ਤੋਂ ਵੱਖ ਹੋਣਾ ਚਾਹੁੰਦੀ ਹੈ। ਵੱਖ ਹੋਣ ਦਾ ਤਰੀਕਾ ਇਹਨੇ ਕੁਝ ਇਸ ਤਰ੍ਹਾਂ ਲੱਭਿਆ ਕਿ ਇਹਦਾ ਪਤੀ ਜੋ ਸਰਕਾਰੀ ਨੌਕਰ ਹੈ, ਯਾਨੀ ਸਰਕਾਰੀ ਨੌਕਰੀ ਕਰਦਾ ਹੈ, ਉਹਦੇ ਕੰਮ ਵਾਲੀ ਥਾਂ ਤੇ ਆ ਜਾਂਦੀ ਹੈ ਅਤੇ ਉਹਦੀ ਕੰਮ ਵਾਲੀ ਥਾਂ ਤੇ ਯਾਨੀ ਬੱਸ ਅੱਡੇ ਤੇ ਜਾ ਕੇ ਛੱਤ ਤੇ ਚੜ੍ਹ ਜਾਂਦੀ ਹੈ ਤੇ ਉੱਚੀ ਉੱਚੀ ਰੌਲਾ ਪਾਣਾ, ਖੋਰੂ ਪਾਣਾ ਸ਼ੁਰੂ ਕਰ ਦਿੰਦੀ ਹੈ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੂੰ ਸੱਦਿਆ ਜਾਂਦਾ ਹੈ। ਬੜੀ ਔਖੀ ਲੇਡੀ ਮੁਲਾਜ਼ਮ ਨਾਲ ਰਾਬਤਾ ਕਰਕੇ ਇਸ ਨੂੰ ਥੱਲੇ ਲਾਇਆ ਜਾਂਦਾ ਹੈ। ਹੁਣ ਇਸ ਪੂਰੇ ਮਾਮਲੇ ਵਿੱਚ ਜਿਹੜਾ ਪਤੀ ਹੈ ਉਹ ਵੀ ਸਾਹਮਣੇ ਆ ਗਿਆ ਹੈ। ਪਤੀ ਨੇ ਆਪਣੀ ਘਰ ਵਾਲੀ ਤੇ ਕੀ ਇਲਜ਼ਾਮ ਲਾਏ ਨੇ ਅਤੇ ਪੁਲਿਸ ਇਸ ਪੂਰੇ ਮਾਮਲੇ ਵਿੱਚ ਕਿਸ ਤਰੀਕੇ ਨਾਲ ਤਹਿਕੀਕਾਤ ਕਰ ਰਹੀ ਹੈ, ਇੱਕ ਵਾਰ ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਚਲੋ ਕੀਤੀ ਤੇ ਨੇ ਗਲਤੀ ਆ ਉਹਨਾਂ ਵੱਡੇ ਜੱਟੀ ਇਹਨਾਂ।
ਅੱਜ ਭਾਈ ਜਿਹੜੀ ਇੱਕ ਲੇਡੀਜ਼ ਉੱਪਰ ਚੜੀ ਸੀ ਛੱਤ ਦੇ ਉੱਪਰ, ਉਹ ਕਹਿ ਰਹੀ ਸੀ ਕਿ ਮੇਰੇ ਤੁਹਾਡੇ ਲੋਕ ਮੇਰੇ ਪਤੀ ਨੇ ਉਹ।
ਹਾਂਜੀ।
ਕੀ ਗੱਲ, ਸਮੱਸਿਆ ਕੀ ਹੋਈ ਹੈ ਜੀ?
ਸਮੱਸਿਆ ਇਹ ਹੋਈ ਆ ਵੀ ਇਹ ਪਰਸੋਂ ਚੌਥ ਆਏ ਆ ਸਾਡੇ ਇੱਥੇ ਬਟਾਲੇ।
ਹੂੰ
ਉੱਥੇ ਆ ਕੇ ਇਹਨੇ ਮੁਹੱਲੇ 'ਚ ਬੜਾ ਹੰਗਾਮਾ ਕੀਤਾ ਆ ਕੇ, ਅਤੇ ਨਾ ਤਾਂ ਰੋਟੀਆਂ ਲਾਉਂਦੀ ਆ ਮੇਰੇ ਵਾਸਤੇ ਅਤੇ ਨਾ ਹੀ ਨਾ ਹੀ ਮੈਨੂੰ ਕੁਛ ਦਿੰਦੀ ਆ ਖਾਣ ਨੂੰ। ਮੈਂ ਉੱਦਾਂ ਹੀ ਭੁੱਖਾ ਭਗਾਣਾ ਆ ਜਾਂਦਾ ਵਾਂ ਇੱਥੇ ਡਿਊਟੀ 'ਤੇ, ਇੱਥੇ ਆ ਕੇ ਖਾਂਦਾ ਰੋਟੀ।
ਹੂੰ
ਅਤੇ ਅੱਜ ਇੱਥੇ ਆ ਕੇ bus stand ਆ ਕੇ ਹੰਗਾਮਾ ਕੀਤਾ, ਮੇਰੇ ਹੱਥੀਂ ਪਈ ਆ ਕੇ।
ਹੂੰ
ਨਾਲੇ ਉਸ ਜਿਹੜੇ ਸਰਕਾਰੀ ਉਹ ਸੀ ਆਪਣੇ ਸਾਡੇ ਇੱਥੇ ਕਾਗਜ਼ ਸੀ, ਉਹ ਵੀ ਮਾਰੇ ਘੁਮਾ ਘਮੂ ਕੇ
ਹੂੰ ਮਤਲਬ ਸਰਕਾਰੀ ਕੰਮ 'ਚ ਵੀ ਵਿਘਨ ਪਾਇਆ,
ਅਤੇ ਨਾਲ ਵਿਘਨ ਪਾਇਆ ਸਰਕਾਰੀ ਕੰਮ 'ਚ ਵੀ। ਕਿਉਂ ਮੈਨੂੰ ਕਿਉਂ ਮੈਂ ਸਰਕਾਰੀ ਡਿਊਟੀ 'ਤੇ ਹਾਂ ਇਸ ਟਾਈਮ, ਅਤੇ ਮੈਨੂੰ ਵੀ ਮੈਂ ਇੱਕ ਵੀ ਗੱਡੀ ਬੁੱਕ ਨਹੀਂ ਕੀਤੀ ਇਹਦੀ ਵਜ੍ਹਾ ਨਾਲ, ਨਹੀਂ ਤਾਂ ਮੇਰਾ ਘੱਟੋ ਘੱਟ ਵੀ ਹੁਣ ਤੱਕ ਸੱਤ ਅੱਠ ਹਜ਼ਾਰ ਰੁਪਇਆ ਹੋ ਜਾਣਾ।
ਟੌਰਚਰ ਕਰਦੀ ਤੁਹਾਨੂੰ ਫਿਰ? ਹੂੰ ਹੂੰ ਇਹਦੀ ਵਜ੍ਹਾ? ਹੂੰ ਹੂੰ ਕੀ ਕੀ ਮੰਗ ਕਰਦੇ ਤੁਸੀਂ?
ਮੈਂ ਮੰਗ ਬਸ ਤਲਾਕ ਦੀ ਕਰਦਾ ਬਸ।
ਤਲਾਕ ਚਾਹੁੰਦੇ ਹੋ? ਅੱਜ ਭਾਜੀ bus stand ਤੇ ਜਿਹੜਾ ਹੱਲਾ ਗੋਲਾ ਹੋਇਆ ਵਾ ਜੀ, ਲੇਡੀ ਜਿਹੜੀ ਉੱਪਰ ਛੱਤ ਤੇ ਚੜੀ ਸੀਗੀ।
ਅੱਜ ਭਾਜੀ ਮੈਨੂੰ ਐਸ ਐਚ ਓ ਸਾਡੇ ਨੇ ਕਿਹਾ ਵੀ ਉੱਥੇ ਜਾਓ ਹਰਜਿੰਦਰ ਸਿੰਘ ਜੀ ਅ, bus stand ਜਾਓ, ਉੱਥੇ ਕੋਈ ਲੇਡੀ ਕੋਠੇ 'ਤੇ ਚੜ੍ਹੀ ਹੈ। ਅਸੀਂ ਲੇਡੀ ਨੂੰ ਆਣ ਕੇ ਕੋਠੇ ਤੋਂ ਉਤਾਰਿਆ, ਇਹਨੂੰ ਪੁੱਛਿਆ ਵੀ ਕੀ ਗੱਲ ਹੋਈ ਆ। ਉਸਨੇ ਕਿਹਾ ਮੈਂ ਆਪਣੀ ਘਰ ਦੇ ਨਾਲ ਤਲਾਕ ਚਾਹੁੰਦੀ ਹਾਂ। ਮਤਲਬ ਪੁੱਛਿਆ ਸੀ ਵੀ ਕੀ ਗੱਲ ਕੀ ਹੈ, ਕਹਿੰਦੀ ਮੈਨੂੰ ਕੋਈ ਖਰਚਾ ਨਹੀਂ ਦਿੰਦਾ, ਮੈਨੂੰ ਲੈਣ ਨਹੀਂ ਕੋਈ ਦੇਣ ਨਹੀਂ, ਨਾ ਮੈਨੂੰ ਰੱਖਦਾ ਇਹ ਕੋ। ਤੇ ਇਹਨਾਂ ਨੇ ਦੋਵਾਂ ਨੇ ਲਵ ਮੈਰਿਜ ਕੀਤੀ ਹੈ ਇਹਨਾਂ ਦਾ, ਨਾ ਇਹਨਾਂ ਨੇ ਘਰਦਿਆਂ ਨੂੰ ਆਪਣਿਆਂ ਨੂੰ ਪੁੱਛਿਆ ਕੁੜੀ ਨੇ, ਨਾ ਮਾਂ ਪਿਓ ਨੂੰ ਪੁੱਛਿਆ, ਤੇ ਇਹਨਾਂ ਲਵ ਮੈਰਿਜ ਕੀਤੀ ਤੇ ਇੱਥੇ ਆਣ ਕੇ ਲੱਗੀ ਮਰਨ। ਜੇ ਅਸੀਂ ਨਾ ਫੜਦੇ ਤੇ ਸ਼ਾਇਦ ਇਹ ਲੜਕੀ ਡੈਥ ਹੋ ਜਾਂਦੀ।
ਲੜਕੀ ਦੇ ਜਿਹੜੇ ਪਤੀ ਉਹ ਕਹਿ ਰਹੇ ਕਿ ਮੈਂ ਸਰਕਾਰੀ ਆਪਣੀ ਡਿਊਟੀ ਤੇ ਸੀ, ਮੇਰੇ ਸਰਕਾਰੀ ਕੰਮ 'ਚ
ਹਾਂ, ਉਹ ਸਰਕਾਰੀ ਰੋਡਵੇਜ਼ 'ਚ ਹੈਗਾ ਮੁਲਾਜ਼ਮ ਆ ਜੀ, ਤੇ ਉਹਨੂੰ ਵੀ ਆਣ ਕੇ ਉਹਦੇ ਪਰਸ ਪੁਰਸ ਉਹਦਾ ਖੋਹਿਆ ਨੇ ਆਣ ਕੇ, ਜਿਹੜਾ ਹੈਂਡਬੈਗ ਹੁੰਦਾ ਉਹਦੇ ਕੱਪੜੇ ਪਾੜੇ ਆਣ ਕੇ ਨੇ ਕੁੜੀ ਲੜਕੀ ਨੇ।
ਉਹਨੇ ਪਰੇਸ਼ਾਨ ਕੀਤਾ ਉਹਨੂੰ।
ਹਾਂ, ਪਰੇਸ਼ਾਨ ਬਹੁਤ ਕੀਤਾ ਇਹਨੂੰ ਕੁੜੀ ਨੂੰ। ਫਿਰ ਅਸੀਂ ਮੌਕੇ 'ਤੇ ਆਏ ਹਾਂ, ਸਾਡੇ ਨਾਲ ਲੇਡੀ ਕਾਂਸਟੇਬਲ ਆਈ, ਅ, ਏਐਸਏ ਲੇਡੀ ਆਈ ਆ, ਉਹਨਾਂ ਨੇ ਫਿਰ ਆਣ ਕੇ ਅਸੀਂ ਉਹਨੂੰ ਉਤਾਰਿਆ ਕੋਠੇ ਤੋਂ ਤੇ ਫਿਰ ਉਹਨੂੰ ਮੁਕੇਰੀਆਂ ਭੇਜਤਾ। ਉਹਦੀ ਮਾਮੀ ਨਾਲ ਅਸੀਂ ਗੱਲ ਕੀਤੀ ਹੈ, ਮਾਮੀ ਉਹਦੀ ਹੌਲਦਾਰ ਆ ਕੁਲਜੀਤ ਕੌਰ ਜੀ, ਉੱਥੇ ਲੱਗੇ ਨੇ ਮੁਕੇਰੀਆਂ ਥਾਣੇ। ਉਹਦੇ ਨਾਲ ਮੈਂ ਗੱਲ ਕੀਤੀ, ਉਹ ਕਹਿੰਦੀ ਵੀ ਇਹਨੂੰ ਬੱਸੇ ਬਹਾਲ ਦਿਓ ਤੇ ਮੈਂ ਇਹਨੂੰ ਸਾਂਭ ਲਵਾਂਗੀ ਆਪੇ।
ਜਾਨ ਮਾਲ ਦਾ ਬਚਾਅ ਹੀ ਹੈ ਭਾਜੀ?
ਹਾਂਜੀ, ਬਿਲਕੁਲ ਬਚਾ, ਕੋਈ ਗੱਲ ਨਹੀਂ।